ਦਸ ਤਰੀਕ ਹੈ ਤੇ ਦਸ ਨੂੰ ਪ੍ਰਸ਼ਾਸਨ ਨੇ ਉਹਨਾਂ ਨੂੰ ਭਰੋਸਾ ਦਿੱਤਾ ਸੀ ਕਿ ਉਹਨੂੰ ਰਿਹਾ ਕਰ ਦਾਂਗੇ। ਉਧਰ ਰੰਗਰੇਟੇ ਦੀ ਵੀ ਜ਼ਮਾਨਤ ਹੁੰਦੀ ਹੈ, ਪਰ ਉਹ ਵੀ ਬਾਹਰ ਨਹੀਂ ਆਉਂਦਾ ਦੀਂਦਾ। ਇਸ ਪੂਰੇ ਮਾਮਲੇ ਤੇ ਕੀ ਲੱਗਦਾ ਤੁਹਾਨੂੰ, ਕੀ ਐਪੀਸੋਡ ਹੈ?
ਦੇਖੋ, ਜਦੋਂ ਤਾਂ ਤੁਸੀਂ ਜਾਤੀ ਤੌਰ ਤੇ ਗੱਲਬਾਤ ਕਰੋਗੇ ਹਨਾ, ਉਦੋਂ ਤਾਂ ਇਹ ਹੈਗਾ ਵੀ ਜਿਹੜੀ ਪੋਲਿਟਿਕਸ ਪੋਲੀਟੀਸ਼ਨ ਹੁੰਦੀ ਹੈ ਹਨਾ, ਜਾਂ ਕਹਿ ਲਈਏ ਰਾਜਨੀਤਿਕ ਲੋਕ ਹੁੰਦੇ ਆ, ਉਹ ਤਕਰੀਬਨ ਵੋਟ ਨੂੰ ਡਿਵਾਈਡ ਕਰਨਗੇ, ਠੀਕ ਹੈ। ਜਿਹੜੀ ਗੱਲ ਭਾਨੇ ਸਿੱਧੂ ਦੀ ਰਿਹਾ ਹੋਣ ਦੀ ਕੱਲ੍ਹ ਦੀ ਤਰੀਕ ਦਸ ਤਰੀਕ ਹੈਗੀ ਆ, ਉਹ ਜਿਹੜੀ ਕਨਸੋ ਮੈਨੂੰ ਮਿਲੀ ਆ ਵੀ ਰਿਹਾ ਨਹੀਂ ਕਰਨਗੇ। ਉਹਦਾ ਕਾਰਨ ਕੀ ਹੈ? ਇੱਕ ਪਰਚਾ ਹੋਰ ਨਾਲ ਦੀ ਨਾਲ ਖੋਲ੍ਹਤਾ ਉਹਨਾਂ ਨੇ। ਹੁਣ ਜਿਹੜਾ ਉਹ ਪਰਚਾ ਉਹ ਪੁਲਿਸ ਨੇ ਲਾਂਭਾ ਲਾਉਣਾ, ਲਾਂਭਾ ਵੀ ਲਾਉਣਾ। ਦੇਖੋ, ਜਿਹੜਾ ਕਾਇਦਾ ਕਾਨੂੰਨ ਹੁੰਦਾ ਤੁਸੀਂ ਉਹਨੂੰ ਹੱਥ ਵਿੱਚ ਨਹੀਂ ਲੈ ਸਕਦੇ, ਠੀਕ ਹੈ। ਹੁਣ ਜਿਹੜੇ ਭਾਨੇ ਸਿੱਧੂ ਪਰਚੇ ਹੋਏ ਨੇ, ਉਹ ਤਾਂ ਪਰਚੇ ਜਾਇਜ਼ ਨੇ ਜੀ, ਨਜਾਇਜ਼ ਤਾਂ ਹੈ ਨਹੀਂ ਉਹ, ਠੀਕ ਹੈ। ਹੁਣ ਜਿਹੜਾ ਕੋਰਟ ਦਾ ਫੈਸਲਾ ਹੁੰਦਾ ਜੀ, ਉਹ ਪੁਲਿਸ ਦੇ ਹੱਥ ਵਿੱਚ ਥੋੜ੍ਹੀ ਹੁੰਦਾ। ਪੁਲਿਸ ਨੇ ਪਰਚੇ ਵਾਪਸ ਲੈਣੇ ਸੀ ਤਾਂ ਰਿਹਾ ਕਰਨਾ ਸੀ। ਚਲੋ ਜੇ ਰਿਹਾ ਕਰਨਗੇ ਵੀ ਤੀਜਾ ਤੀਜਾ ਪਰਚਾ ਜਿਹੜਾ ਨਾਲ ਹੋਰ ਹੈ ਉਹ ਖੋਲ੍ਹਤਾ, ਰਿਹਾ ਸ਼ਾਇਦ ਮੈਨੂੰ ਲੱਗਦਾ ਵੀ ਨਹੀਂ ਕਰਨਗੇ। ਦੂਜੀ ਗੱਲ, ਜਿਹੜਾ ਇਹਨਾਂ ਨੇ ਕਾਲ ਦਿੱਤੀ ਸੀ ਨਾ ਭਗਵੰਤ ਮਾਨ ਦੀ ਕੋਠੀ ਘੇਰਨ ਵਾਸਤੇ, ਉੱਥੇ ਜਿਹੜੀ ਗਿੱਟਮਿੱਟ ਹੋਈ ਸੀ, ਉਹ ਗਿੱਟਮਿੱਟ ਤੋਂ ਇਹ ਲੱਗਦਾ ਸੀ ਵੀ ਇਹਨਾਂ ਨੂੰ ਖੁੱਲ੍ਹੇ ਛੱਡਤਾ ਵੀ ਤੁਸੀਂ ਗਲਤੀਆਂ ਹੋਰ ਕਰੋ। ਜਿਹੜੇ ਹੁਣ ਸਤਾਰਾਂ ਪਰਚੇ ਹੋਏ ਨੇ, ਭਾਨੇ ਸਿੱਧੂ ਤੇ ਵੀ ਨਾਲ ਹੋ ਗਿਆ, ਉਹਦੇ ਪਰਿਵਾਰ ਤੇ ਹੋ ਗਿਆ, ਲੱਖੇ ਤੇ ਹੋ ਗਿਆ, ਠੀਕ ਹੈ। ਉਹ ਜਿਵੇਂ ਖੁੱਲ੍ਹੇ ਛੱਡ ਕੇ ਗਲਤੀਆਂ ਕਰਾਈਆਂ ਤੇ ਹੋਰ ਧਾਰਾਵਾਂ ਲਾ ਕੇ ਹੋਰ ਠੋਕ ਦਿੱਤੇ ਆ। ਇਹ ਗੱਲ ਹੋਰ ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ, ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ ਇਹਦੀ ਕਾਲ ਤੇ ਭਾਵੇਂ ਦੋ ਚਾਰ ਗਈਆਂ ਗਈਆਂ ਸੀ ਨਾ, ਜਦੋਂ ਲੱਖੇ ਸਿਧਾਣੇ ਨੇ ਪੁਲਿਸ ਦੇ ਨਾਲ ਗੱਲਬਾਤ ਕੀਤੀ ਹੈ, ਗੱਲਬਾਤ ਇਕੱਲੇ ਨਹੀਂ ਕੀਤੀ ਹੈ, ਜਥੇਬੰਦੀਆਂ ਦਾ ਵੀ ਰੋਸ ਹੈ। ਜਿਹੜੀਆਂ ਇੰਟਰਵਿਊ ਹੁਣ ਆ ਰਹੀਆਂ ਨੇ ਜਾਂ ਵੀਡੀਓ ਵਾਇਰਲ ਹੋ ਰਹੀਆਂ ਨੇ, ਉਹ ਕਹਿੰਦੇ ਸਾਨੂੰ ਲੱਖੇ ਸਿਧਾਣੇ ਨੇ ਪੁੱਛਿਆ ਹੀ ਨਹੀਂ। ਤੇ ਦੂਜੀ ਗੱਲ, ਅੱਜ ਮਲਮੀ ਜ਼ਬਾਨ ਨਾਲ ਜਥੇਬੰਦੀ ਨੇ ਜਵਾਬ ਦਿੱਤਾ ਕਿ ਸਾਡੇ ਕੋਲ ਤਾਂ ਟਾਈਮ ਨਹੀਂ, ਤਾਂ ਤੇਰਾਂ ਫਰਵਰੀ ਨੂੰ ਜਾਣਾ ਦਿੱਲੀ, ਅਸੀਂ ਇਹਨਾਂ ਕੰਮਾਂ ਥੋੜ੍ਹੀਆਂ। ਜਥੇਬੰਦੀਆਂ ਨੂੰ ਪਤਾ ਲੱਗ ਚੁੱਕਾ ਹੈ ਕਿ ਜਦੋਂ ਅਸੀਂ ਇਹੋ ਜਿਹੇ ਲੋਕਾਂ ਦੇ ਪਿੱਛੇ ਖੜਾਂਗੇ, ਸਾਡਾ ਕਿਰਦਾਰ ਜਿਹੜਾ ਉਹ ਬਿਲਕੁਲ ਖਤਮ ਹੋ ਜਾਣਾ, ਠੀਕ ਹੈ ਨਾ, ਜਿਹੜਾ ਉਹਨਾਂ ਦਾ ਮਿਆਰ ਸੀ ਉਹ ਖਤਮ ਹੋ ਜਾਣਾ। ਜਿਹੜੀ ਗੱਲ ਤੁਸੀਂ ਭਾਨੇ ਸਿੱਧੂ ਦੀ ਕਰਦੇ ਹੋ ਜਾਂ ਲੱਖੇ ਸਿਧਾਣੇ ਦੀ ਕਰਦੇ ਹੋ, ਇਹ ਵੀਰ ਮੇਰਿਆ ਤਕਰੀਬਨ ਤਕਰੀਬਨ ਲੋਕਾਂ ਨੂੰ ਪਤਾ ਲੱਗ ਚੁੱਕਾ ਹੈ ਵੀ ਇਹਨਾਂ ਲੋਕਾਂ ਦੇ ਪਿੱਛੇ ਖੜ੍ਹ ਕੇ ਅਸੀਂ ਆਪਣਾ ਆਪ ਗਵਾਉਣਾ। ਹੁਣ ਜਿਹੜੀ ਅੱਜ ਦੀ ਖਬਰ ਤਾਜ਼ਾ ਨਿਕਲ ਕੇ ਆ ਰਹੀ, ਉਹ ਇਹ ਆ ਰਹੀ ਹੈ ਕਿ ਜਿਹੜੇ ਸਤਾਰਾਂ ਬੰਦੇ ਦੇ ਪਰਚਾ ਕੀਤਾ, ਇਹ ਤਕਰੀਬਨ ਤੁਹਾਨੂੰ ਪਤਾ ਹੋਣਾ ਚਾਹੀਦਾ, ਜਿਹੜਾ ਅੰਮ੍ਰਿਤਪਾਲ ਤੇ ਸ਼ਿਕੰਜਾ ਕਸਿਆ ਸੀ ਨਾ ਅਜਨਾਲੇ ਥਾਣੇ ਵਾਲੀ ਘਟਨਾ, ਪਤਾ ਤੁਹਾਨੂੰ? ਜਾਣੀ ਕਿ ਇੱਦਾਂ ਖੁੱਲ੍ਹ ਦੇ ਕੇ ਗਲਤੀਆਂ ਕਰਵਾਈਆਂ, ਹੁਣ ਸ਼ਿਕੰਜੇ ਵਿੱਚ ਦੁਬਾਰਾ ਲੈ ਲਏ ਨੇ। ਮੈਨੂੰ ਲੱਗਦਾ ਹੈ ਵੀ ਜਿਹੜਾ ਡਿਬਰੂਗੜ੍ਹ ਪਲੇਨ ਜਾਣਾ ਅੰਮ੍ਰਿਤਸਰ ਤੋਂ ਜਾਊਗਾ ਜਾਂ ਦਿੱਲੀ ਤੋਂ ਜਾਊਗਾ, ਉਹ ਤਿਆਰ ਖੜ੍ਹਾ ਹੈ, ਕਿਉਂਕਿ ਜਦੋਂ ਤੁਸੀਂ ਸਤਾਰਾਂ ਬੰਦੇ ਦੇ ਪਰਚਾ ਕਹਿੰਦੇ ਹੋ, ਉਹਦੇ ਵਿੱਚੋਂ ਪੰਜ ਸੱਤ ਬੰਦੇ ਇਹੋ ਜਿਹੇ ਕੱਢਣਗੇ ਜਿਹੜਾ ਬੰਦੇ ਨੂੰ ਐਨ ਐਸ ਏ ਲਾ ਕੇ ਡਿਬਰੂਗੜ੍ਹ ਭੇਜਣਗੇ ਭੇਜਣਗੇ। ਤੁਸੀਂ ਜਦੋਂ ਐਨ ਐਸ ਦੀ ਗੱਲ ਕਰਦੇ ਹੋ, ਉੱਥੇ ਸਿਕਿਉਰਿਟੀ ਤੋੜਨ ਸਿਕਿਉਰਿਟੀ ਤੋੜਨ ਦੀ ਗੱਲ ਕਰਦੇ ਹੋ, ਇਹੀ ਹੈ ਨਾ, ਉਹਦੇ ਵਿੱਚ ਹੋਰ ਤਾਂ ਕੁਝ ਨਹੀਂ ਹੈਗਾ, ਇਹੀ ਧਾਰਾਵਾਂ ਉਹਦੇ ਵਿੱਚ ਲੱਗਦੀਆਂ ਨੇ।
ਗੱਲ ਕਹਿਣ ਤੋਂ ਭਾਵ ਇਹ ਹੈ ਵੀ ਜਿੰਨਾ ਮਰਜ਼ੀ ਤੁਸੀਂ, ਜਿਵੇਂ ਲੋਕ ਗਾਲਾਂ ਕੱਢਦੇ ਨੇ ਜਾਂ ਲੋਕ ਉਹਦੇ ਹੱਕ ਵਿੱਚ ਬੋਲਦੇ ਨੇ, ਜਿੰਦਾਬਾਦ ਭਾਨਾ ਜਾਂ ਲੱਖਾ, ਇਹ ਗੱਲਾਂ ਕਰਦੇ ਨੇ, ਉਹਨਾਂ ਲੋਕਾਂ ਦੀ ਔਕਾਤ ਪੁਲਿਸ ਨੇ ਵੀ ਦਿਖਾਤੀ, ਸਰਕਾਰ ਨੇ ਵੀ ਦਿਖਾਤੀ, ਔਰ ਲੋਕ ਵੀ ਚਾਹੁੰਦੇ ਸੀ ਵੀ ਕਿੰਨਾ ਕੁ ਚਿਰ ਤੁਸੀਂ ਸਾਨੂੰ ਬੇਵਕੂਫ ਬਣਾਓਗੇ, ਕਿੰਨਾ ਕੁ ਚਿਰ ਪੰਜਾਬ ਦੇ ਲੋਕਾਂ ਨੂੰ ਜਾਂ ਪੰਜਾਬ ਦੇ ਨੌਜਵਾਨਾਂ ਨੂੰ ਤੁਸੀਂ ਗੁੰਮਰਾਹ ਕਰੋਗੇ। ਇੱਕ ਗੱਲ ਹੋਰ ਮੈਂ ਇੱਥੇ ਕਹਿਣੀ ਆ, ਜਿਹੜਾ ਮੀਡੀਆ ਹੈਗਾ ਨਾ, ਮੀਡੀਆ ਨੂੰ ਇੱਕ ਬੇਨਤੀ ਆ ਵੀ ਤੁਸੀਂ ਯਾਰ ਹਰ ਵਕਤ ਜਿਹੜਾ ਬੰਦਾ ਤੁਹਾਨੂੰ ਗੁੰਮਰਾਹ ਕਰ, ਤੁਸੀਂ ਉਹਦੇ ਵਾਸਤੇ ਖੜੇ ਹੋ। ਕਿਤੇ ਸਰਕਾਰ ਦੀ ਗੱਲ ਜਾਂ ਜਿਹੜਾ ਬੰਦਾ ਕੋਈ ਭਲਾ ਮਾਨਸ ਬੋਲਦਾ, ਕੋਈ ਸੱਚ ਦੀ ਗੱਲ ਕਰਦਾ, ਤੁਸੀਂ ਉਹਦੇ ਨਾਲ ਨਹੀਂ ਖੜੋਗੇ। ਹੁਣ ਭਾਨੇ ਸਿੱਧੂ ਜਿੰਨੀਆਂ ਵੀਡੀਓ ਵਾਇਰਲ ਹੋਈਆਂ ਨੇ ਕਿ ਮੀਡੀਆ ਨੂੰ ਦਿੰਦੀਆਂ ਨਹੀਂ ਉਹ? ਤੇ ਜਿਹੜਾ ਹੁਣ ਪਰਿਵਾਰ ਤੇ ਪਰਚਾ ਹੋਇਆ, ਪਰਿਵਾਰ ਤੇ ਪਰਚਾ ਕਿੱਦਾਂ ਹੋਇਆ? ਉਹਦੀ ਜਿਹੜੀ ਭਾਨੇ ਸਿੱਧੂ ਦੀ ਸਿਸਟਰ ਹੈਗੀ ਉਹ ਸਕੂਲ ਦੇ ਵਿੱਚ ਹੈ। ਸਕੂਲ ਦੇ ਵਿੱਚੋਂ ਪਹਿਲਾਂ ਤਾਂ ਕਹਿੰਦੀ ਮੈਂ ਛੁੱਟੀ ਲਈ ਨਹੀਂ, ਬਾਅਦ ਦੇ ਵਿੱਚ ਕਹਿੰਦੀ ਮੈਂ ਕਹਿੰਦੀ ਮੈਂ ਇੱਥੇ ਛੁੱਟੀ ਭਰ ਕੇ ਆਈ ਹਾਂ, ਠੀਕ ਹੈ ਨਾ, ਫਿਰ ਸਕੂਲ ਬੰਦ ਕਰਵਾਇਆ। ਇਹ ਇਹ ਜਿਹੜਾ ਸਭ ਕੁਝ ਹੈਗਾ ਜੀ, ਇਹ ਕਾਨੂੰਨ ਦੇ ਕਾਨੂੰਨ ਨੂੰ ਹੱਥ ਵਿੱਚ ਲੈਣ ਦੇ ਕਰਕੇ ਹੋਇਆ, ਠੀਕ ਹੈ। ਇਹ ਪਰਚੇ ਜਾਇਜ਼ ਹੋਏ ਨੇ ਜੀ। ਬਾਕੀ ਜਿਹੜੀ ਰਹੀ ਛੱਡਣ ਦੀ ਗੱਲ, ਰਿਹਾ ਨਹੀਂ ਕਰਨਗੇ, ਇਹ ਤੁਸੀਂ ਭੁੱਲ ਜਾਓ।
ਗਿਆਨੀ ਜੀ, ਇੱਕ ਗੱਲ ਹੋਰ, ਲੱਖਾ ਸਿਧਾਣੇ ਤੇ ਪਹਿਲਾਂ ਉਂਗਲ ਉੱਠਦੀ ਸੀ ਵੀ ਇਹ ਕਿਵੇਂ ਪਹੁੰਚ ਗਿਆ ਸੰਗਰੂਰ, ਹੁਣ ਤਾਂ ਉਸ ਤੇ ਵੀ ਪਰਚਾ ਦੇਤਾ। ਲੱਖਾ ਸਿਧਾਣਾ ਕਹਿੰਦਾ ਮੈਨੂੰ ਤਾਂ ਆਪ ਨਹੀਂ ਬਖਸ਼ਿਆ।
ਦੇਖੋ, ਉਹ ਜਿਹੜੀ ਉਂਗਲ ਉੱਠਦੀ ਸੀ ਨਾ, ਉਹ ਉੱਠਦੀ ਸੀ ਭਗਵੰਤ ਮਾਨ ਵੱਲੋਂ ਕੋਈ ਚਾਲ ਹੋ ਸਕਦੀ ਹੈ, ਅੰਦਰ ਖਾਤੇ ਕੋਈ ਗੇਮ ਹੋ ਸਕਦੀ ਹੈ, ਇਹ ਲੋਕ ਕਹਿੰਦੇ ਸੀ, ਹਨਾ। ਪਰ ਹੁਣ ਰਸਤਾ ਪੁਲਿਸ ਨੇ ਕੀਤਾ ਸੀ ਨਾ, ਜਾਂ ਜਿਹੜੀ ਇਹ ਕਾਰਵਾਈ ਉਹ ਤਾਂ ਪੁਲਿਸ ਨੇ ਪਾਈ ਹੈ ਨਾ, ਪੁਲਿਸ ਥੋੜ੍ਹੀ ਕਹੂਗੀ ਵੀ ਸਾਨੂੰ ਭਗਵੰਤ ਮਾਨ ਨੇ ਕਿਹਾ। ਜਾਣੀ ਕਹਿਣ ਤੋਂ ਭਾਵ ਹੈ ਜਿਹੜੀ ਲੱਖਾ ਗੇਮ ਬਣਾਉਣੀ ਚਾਹੁੰਦਾ ਸੀ ਉਹ ਗੇਮ ਬਣੀ ਨਹੀਂ।
ਨਹੀਂ ਜੀ।
ਲੱਖਾ ਸਾਰਿਆਂ ਨੂੰ ਖੁੱਡੇ ਲਾਈਨ ਲਾ ਕੇ, ਭਾਵੇਂ ਭਾਨਾ ਸਿੱਧੂ ਸੀ, ਭਾਵੇਂ ਸਿਮਰਨਜੀਤ ਮਾਨ ਸੀ ਜਾਂ ਹੋਰ ਪੰਜ ਚਾਰ ਬੰਦੇ, ਇਹਨਾਂ ਨੂੰ ਜਾਣੀ ਕਿ ਪਿੱਛੇ ਕਰਕੇ ਆਪ ਮੂਹਰੇ ਆ ਕੇ ਆਪਣੀ ਚੌਧਰ ਚਮਕਾਉਣਾ ਚਾਹੁੰਦਾ ਸੀ, ਠੀਕ ਹੈ। ਉਹ ਗੱਲ ਬਣੀ ਨਹੀਂ। ਹੁਣ ਲੋਕ ਵਿਰੋਧ ਵਿੱਚ ਹੁਣ ਜਥੇਬੰਦੀਆਂ ਨੇ ਸਾਥ ਛੱਡ ਦਿੱਤਾ। ਜਥੇਬੰਦੀਆਂ ਦੇ ਸਿੱਧੇ ਸਿੱਧੇ ਬਿਆਨ ਨੇ ਵੀ ਜਦੋਂ ਸਾਡੇ ਨਾਲ ਬਹਿ ਕੇ ਕੋਈ ਗੱਲਬਾਤ ਹੋਈ ਨਹੀਂ, ਅਸੀਂ ਨਾਲ ਕਿਉਂ ਖੜੀਏ?